Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਪਟਿਆਲੇ ਦੇ ਵਿੱਚ ਜਿਹੜੀ ਹੈ ਕਰਨਲ ਦੇ ਨਾਲ ਜਿਹੜੀ ਕੁੱਟਮਾਰ ਹੋਈ ਸੀਗੀ, ਉਸ ਤੋਂ ਬਾਅਦ ਕਰਨਲ ਦੀ ਮਿਸਿਸ ਜਿਹੜੇ ਨੇ ਬੜੇ ਗੁੱਸੇ ਦੇ ਵਿੱਚ ਨਜ਼ਰ ਆਏ ਤੇ ਪਟਿਆਲੇ ਦੇ ਵਿੱਚ ਜਿਹੜਾ ਵਾ ਧਰਨਾ ਪ੍ਰਦਰਸ਼ਨ ਵੀ ਜਿਹੜਾ ਕੀਤਾ ਗਿਆ। ਤੁਹਾਨੂੰ ਆ ਵੀ ਦੱਸ ਦਈਏ ਕਿ ਪਟਿਆਲੇ ਦੇ ਜਿਹੜੇ ਐਸਐਸਪੀ ਨਾਨਕ ਜੀ ਆ, ਉਹਨਾਂ ਵੱਲੋਂ ਗੱਲਬਾਤ ਵੀ ਸਾਂਝੀ ਕੀਤੀ ਕਿ ਜਿਹੜੇ ਉੱਥੇ ਮੁਲਾਜ਼ਮ ਸੀ, ਉਹਨਾਂ ਨੂੰ ਜਿਹੜਾ ਡਿਸਟ੍ਰਿਕਟ ਤੋਂ ਬਾਹਰ ਜਿਹੜੀ ਹੈ ਉਹਨਾਂ ਦੀ ਡਿਊਟੀ ਕਰਤੀ, ਇਸ ਸਮੇਂ ਉਹ ਸਸਪੈਂਡ ਕਰ ਦਿੱਤੇ ਗਏ ਨੇ। ਤੁਹਾਨੂੰ ਆ ਵੀ ਦੱਸ ਦਈਏ ਕਿ ਜਿਹੜੀ ਹੈ ਵੀਡੀਓ ਪ੍ਰਮੁੱਖਤਾ ਨਾਲ ਜਿਹੜੀ ਵਾਇਰਲ ਹੋ ਰਹੀ ਹੈ, ਬਾਰਡਰ ਦੇ ਉੱਤੇ ਸਾਡੀ ਸੁਰੱਖਿਆ ਵਾਸਤੇ ਤੈਨਾਤ ਜਿਹੜੇ ਨੇ ਫੌਜੀ ਜਿਹੜੇ ਹੈਗੇ ਨੇ, ਉਹ ਫੌਜੀ ਉਹ ਰਹਿੰਦੇ ਨੇ ਤੇ ਉਸ ਤੋਂ ਬਾਅਦ ਸਾਡੇ ਦੇਸ਼ ਦੀ ਕਿਸ ਤਰ੍ਹਾਂ ਸੁਰੱਖਿਆ ਕਰਦੇ। ਲੇਕਿਨ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਸ਼ਹਿਰ ਦੇ, ਪਟਿਆਲਾ ਸ਼ਹਿਰ ਦੀ ਗੱਲ ਕੀਤੀ, ਮਾਫ ਕਰਨਾ, ਪਟਿਆਲਾ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈ ਇੱਕ ਢਾਬੇ ਦੇ ਬਾਹਰ ਜਿਹੜੀ ਹੈ ਇੱਕ ਕਰਨਲ ਤੇ ਉਸ ਦੇ ਬੱਚੇ ਜਿਹੜੀ ਕੁੱਟਮਾਰ ਹੁੰਦੀ ਹੈ, ਜੋ ਸੁਰਖੀਆਂ ਜਿਹੜੀਆਂ ਮੀਡੀਆ ਦੀਆਂ ਬਣਦੀਆਂ ਨੇ। ਲੇਕਿਨ ਤੁਹਾਨੂੰ ਦੱਸ ਦਈਏ, ਅੱਜ ਜਿਹੜਾ ਨਾਨਕ ਨੇ ਆ ਵੀ ਦੱਸਿਆ ਕਿ ਐਸਐਸਪੀ ਨਾਨਕ ਨੇ ਆ ਵੀ ਦੱਸਿਆ ਕਿ ਮੁਲਾਜ਼ਮ ਜਿਹੜੇ ਨੇ ਸਸਪੈਂਡ ਕਰ ਦਿੱਤੇ ਗਏ ਨੇ ਤੇ ਡਿਸਟ੍ਰਿਕਟ ਤੋਂ ਆਊਟ ਆਫ ਉਹਨੂੰ ਜਿਹੜੀ ਡਿਊਟੀ ਜਿਹੜੀ ਉਹਨਾਂ ਦੀ ਲਗਾ ਦਿੱਤੀ ਜਾਊਗੀ। ਲੇਕਿਨ ਕਰਨਲ ਦੀ ਮਿਸਿਸ ਕੀ ਕਹਿ ਰਹੇ ਉਹ ਵੀ ਸੁਣੋ ਤੇ ਨਾਨਕ ਕੀ ਕਹਿ ਰਹੇ ਨੇ ਉਹ ਵੀ ਸੁਣੋ।
ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਕਿਉਂਕਿ ਸਾਡੀ ਮੀਡੀਆ ਸਾਡੇ ਨਾਲ ਸੀ। ਤੁਹਾਡੇ ਲੋਕਾਂ ਲਈ ਮੈਂ hip hip hooray for media, hip hip hooray। ਔਰ ਹਿੰਦੁਸਤਾਨ ਟਾਈਮਸ, ਮਿਸਟਰ ਕੌਸ਼ਲ, ਉਹਨਾਂ ਨੇ ਪਹਿਲਾ ਬੰਦਾ ਜਿਸਨੇ ਡਰੇ ਬਗੈਰ ਆਰਟੀਕਲ ਲਿਖਿਆ, ਬੋਲਿਆ ਮੈਂ ਲਿਖੂੰਗਾ। ਪੁਨੀਤ ਬਾਂਗਾ, ਹੈਲਪਲਾਈਨ ਪਟਿਆਲਾ, ਉਹਨਾਂ ਨੇ ਡਰੇ ਬਗੈਰ ਪੋਸਟ ਪਾਈ। ਔਰ ਇੱਕ ਮੇਰਾ ਬ੍ਰਦਰ ਹੈ ਜਿਸਨੂੰ ਮੈਂ ਭਰਾ ਕਹਿੰਦੀ ਹਾਂ, ਉਸਨੇ ਮੇਰਾ ਨਾਮ ਥੱਲੇ ਕਰ ਦਿੱਤਾ। ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ ਜੀ, ਪੋਲੀਟੀਕਲ ਨਹੀਂ, ਇਹ ਇੱਕ ਜਨਤਾ ਦੀ ਲੜਾਈ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਕਹਾਂਗੀ, ਜਿਹੜੀ ਵੀ ਲੜਾਈ ਅੱਜ ਤੋਂ ਬਾਅਦ, ਮੈਂ ਆਪਣੇ ਆਪ ਨੂੰ ਕਿਹਾ ਨਾ, ਮੈਂ ਝਾਂਸੀ ਦੀ ਰਾਣੀ ਹਾਂ, ਪੰਜਾਬ ਲਈ ਲੜੂੰਗੀ। ਹਰ ਇੱਕ ਲੜਾਈ, ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਤੇ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਲਾਂਗੇ। ਇਹ ਤੁਹਾਡੇ ਤੇ ਜੀ ਕੋਈ ਪੋਲੀਟੀਕਲ ਪਾਰਟੀ ਨਹੀਂ, ਸੰਸਥਾ ਬਣਾਉਣ ਦੀ ਲੋੜ ਨਹੀਂ, ਮੇਰੇ ਨਾਲ ਸਾਰੀ ਦੁਨੀਆ ਖੜੀ ਹੈ। ਮੈਂ ਇਕੱਲੀ ਖੜੀ ਹੋ ਕੇ ਲੜੂੰਗੀ, ਹਰ ਇੱਕ ਬੰਦੇ ਦੇ ਨਾਲ ਜਾਊਂਗੀ, ਉਹਨਾਂ ਨੂੰ ਇਨਸਾਫ ਦਿਲਾਉਂਗੀ ਔਰ ਤੁਹਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫਿਰ ਮੇਰੇ ਨਾਲ ਖੜੇ ਹੋਗੇ, ਕਿਉਂਕਿ ਅਸੀਂ ਸਾਰੇ ਇੱਕ ਪੰਜਾਬ ਦੇ ਨਾਗਰਿਕ ਹਾਂ, ਜਿਹੜੇ ਨਾਗਰਿਕਾਂ ਨੂੰ ਸਾਨੂੰ ਇੱਕ ਜਸਟਿਸ ਦਿਵਾਉਣਾ ਜ਼ਰੂਰੀ ਹੈ। ਭਾਈ ਉਹ ਜੀ ਅਜੇ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ, FIR ਦਿੱਤੀ ਹੈ ਮਗਰ ਸਸਪੈਂਸ਼ਨ ਆਰਡਰ ਦਾ ਸਾਨੂੰ ਪਤਾ ਨਹੀਂ ਹੈ ਕਿਹੜੇ ਸਸਪੈਂਡ ਹੋਏ, ਕਿਹਨਾਂ ਦਾ ਨਾਮ ਹੈ। ਐਸਐਸਪੀ ਸਾਹਿਬ, ਮੀਡੀਆ ਚ ਆ ਕੇ ਬੋਲੋ, ਅਜੇ ਤੱਕ ਡਰਦੇ ਕਿਉਂ ਪਏ ਹੋ? 12 ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਤੇ ਤੁਸੀਂ ਪੰਜਾਬ ਨੂੰ ਕਿੱਦਾਂ ਸੰਭਾਲੋਗੇ? ਪਟਿਆਲਾ ਦੇ ਰੱਖਿਆ ਕਿੱਦਾਂ ਕਰੋਗੇ? ਜੀ, ਇਹ ਬੋਲਿਆ ਤੇ ਸਾਨੂੰ ਗਿਆ, ਮਗਰ ਅਜੇ ਸਾਨੂੰ ਜਦੋਂ ਐਸਐਸਪੀ ਸਾਹਿਬ ਮੀਡੀਆ ਤੇ ਦੱਸਣਗੇ ਬੰਦਿਆਂ ਦੇ ਨਾਮ, ਤਾਂ ਅਸੀਂ ਦੱਸ ਸਕਦੇ ਹਾਂ ਕੀ ਹੈ।
ਮੈਮ, ਹੁਣ ਪੱਕਾ ਮੋਰਚਾ ਲੱਗੇਗਾ ਤੁਹਾਡਾ ਇਹ?
ਜੀ, ਇਹ ਪੱਕਾ ਮੋਰਚਾ ਸਾਨੂੰ ਜਦ ਤੱਕ ਸੀਬੀਆਈ ਇਨਕੁਆਇਰੀ ਮਾਰਕ ਨਹੀਂ ਕਰਨਗੇ, ਐਸਐਸਪੀ ਸਾਹਿਬ ਨਾਲ ਕੋਈ, ਰਾਤੀ 2:30 ਵਜੇ FIR ਕਰਾਈ, ਉਹ ਵੀ ਸਾਨੂੰ ਤੰਗ ਕਰਕੇ ਕਹਿੰਦੇ।
ਰਾਤ ਤੁਹਾਡੀ ਮੈਡਮ ਦੇ ਨਾਲ ਵੀ ਗੱਲਬਾਤ ਹੋਈ ਹੈ।
ਜੀ, ਡੀਸੀ ਮੈਡਮ ਦਾ ਮੈਂ ਧੰਨਵਾਦ ਕਰਦੀ ਹਾਂ। ਉਹ ਇੱਕ ਔਰਤ, ਮੈਂ ਅਗਰ ਚੰਡੀ ਬਣੀ ਹਾਂ, ਉਹ ਦੁਰਗਾ ਬਣੇਗੀ ਪਟਿਆਲੇ ਲਈ।
ਮੈਂ ਐਸਆਈਟੀ ਦਾ ਗਠਨ ਹੋਇਆਗਾ, ਐਸਆਈਟੀ ਦੇ ਬਾਰੇ?
ਜੀ, ਸਾਨੂੰ ਕੋਈ ਮੈਂ ਕਮੈਂਟ ਨਹੀਂ, ਮੈਨੂੰ ਸਿਸਟਮ ਤੇ ਭਰੋਸਾ ਹੀ ਨਹੀਂ ਹੈ ਜਿਹੜੀ ਪੰਜਾਬ ਸਟੇਟ ਦਾ ਸਿਸਟਮ ਹੈ। ਇਹ ਇਨਕੁਆਇਰੀ ਸੀਬੀਆਈ ਜਾਣੀ ਚਾਹੀਦੀ ਹੈ। ਮੈਂ ਕਿਸੇ ਤੇ ਕੁਐਸਚਨ ਰੇਜ਼ ਨਹੀਂ ਕਰ ਰਹੀ, ਮਗਰ ਮੇਰੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਅਗਰ ਸਾਨੂੰ ਜਸਟਿਸ ਚਾਹੀਦਾ ਪੰਜਾਬ ਨੂੰ ਤੇ ਸੀਬੀਆਈ ਜਾਣੀ ਚਾਹੀਦੀ ਹੈ।
ਮੈਮ, ਇੱਕ ਸਵਾਲ ਹੋਰ ਹੈ, ਕੱਲ ਰਾਤ ਡੀਸੀ ਨਾਲ ਲੇਟ ਨਾਈਟ ਤੱਕ ਤੁਹਾਡੀ ਮੀਟਿੰਗ
ਜੀ, ਹੋਈ ਸਾਰਾ। ਮੈਂ ਉਹਨਾਂ ਨੂੰ ਆਪਣੇ ਪੁਆਇੰਟ ਦੇ ਦਿੱਤੇ ਸੀ। ਮੈਂ ਕਿਹਾ ਸੀ, ਉਹ ਮੈਨੂੰ ਰਿਕੁਐਸਟ ਕਰ ਰਹੇ ਸੀ ਮੋਰਚਾ ਨਾ ਹੋਏ, ਤੁਸੀਂ ਮਨਾ ਕਰ ਦਿਓ। ਮੈਂ ਕਿਹਾ ਜੀ ਨਹੀਂ, ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ, ਇਹ ਪੂਰੇ ਪੰਜਾਬ ਦਾ ਹੈ। ਇਹ ਮੁੱਦਾ ਮੇਰਾ ਨਹੀਂ ਹੈ, ਪੂਰੇ ਪੰਜਾਬ ਦਾ ਹੈ, ਕਿਉਂਕਿ ਇਹ ਚਾਰ ਗੁੰਡੇ ਅੱਜ ਨਹੀਂ ਕੱਢੇ ਤੇ ਏਦਾਂ ਦੇ 20 ਗੁੰਡੇ ਪੈਦਾ ਹੋ ਜਾਣਗੇ। ਅਗਰ ਇਹ ਚਾਰ ਗੁੰਡਿਆਂ ਨੂੰ ਕੱਢਾਂਗੇ ਤੇ 20 ਘੱਟ ਹੋਣਗੇ। ਬਸ ਜੀ, ਮੈਨੂੰ thank you ਜੀ। ਮੈਨੂੰ ਕੋਈ ਪੋਲਿਟਿਕਸ ਪਾਰਟੀ ਨਹੀਂ ਚਾਹੀਦੀ। ਮੈਂ ਕਿਸੇ ਪੋਲਿਟਿਕਸ ਪਾਰਟੀ ਨਾਲ ਨਹੀਂ ਆ। ਮੈਂ ਮਹਾਰਾਣੀ ਜੀ ਨੂੰ ਵੀ ਹੱਥ ਜੋੜ ਕੇ ਕਿਹਾ ਸੀ, I will not give stage to any political party. ਇਹ ਇੱਕ ਨਾਗਰਿਕ ਦਾ ਮੁੱਦਾ ਹੈ, ਇਹ ਇੱਕ ਇਨਸਾਨੀਅਤ ਦਾ ਮੁੱਦਾ ਹੈ, ਪੋਲਿਟਿਕ ਮੁੱਦਾ ਨਹੀਂ ਹੈ।
ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਹਰ, ਉਹਦੇ 'ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ, ਉਹਦੇ ਬੇਸਿਸ ਤੇ ਅਸੀਂ 69 ਨੰਬਰ FIR civil line 'ਚ ਦਰਜ ਕੀਤੀ ਹੈ, ਜਿਹਦੇ ਵਿੱਚ ਇੰਸਪੈਕਟਰ ਰੋਨੀ ਸਿੰਘ, ਇੰਸਪੈਕਟਰ ਸ਼ਮਿੰਦਰ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇੰਸਪੈਕਟਰ ਹੈਰੀ ਬੋਪਰਾਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ, ਉਹ ਸਾਰੇ ਵਿੱਚ ਐਡ ਕੀਤੇ ਗਏ ਨੇ। ਸੋ ਜਿਹੜੀ FIR ਹੈ, ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ। ਸੋ ਉਹਦੇ ਵਿੱਚ SIT ਬਣਾ ਦਿੱਤੀ ਗਈ ਹੈ। SIT ਜਿਹੜੀ ਸਾਡੇ ਮਾਨਯੋਗ DGP ਸਾਹਿਬ ਨੇ ਆਰਡਰ ਕੀਤੇ ਨੇ, ਉਹਦੇ 'ਚ ADGP SPS Parmar sir ਨੇ, ਨਾਲ SSP Hoshiarpur ਨੇ ਤੇ SP Manpreet ਹੈ ਜਿਹੜੇ ਮੋਹਾਲੀ ਪੋਸਟਡ ਨੇ। ਸੋ ਇਹ ਸਿੱਟ ਹੁਣ ਇਹਦੇ ਵਿੱਚ ਅੱਗੇ ਤਫਤੀਸ਼ ਕਰੂਗੀ। ਇਨ ਐਡੀਸ਼ਨ ਜਿਹੜੇ ਬੰਦੇ FIR 'ਚ ਨੋਮੀਨੇਟ ਹੋਏ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ, ਟਰਾਂਸਫਰ ਆਰਡਰਸ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ। ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ FIR ਦਰਜ ਕੀਤੀ ਜਾਵੇ, ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ, ਸੋ FIR ਦਰਜ ਕਰ ਲਈ ਗਈ ਹੈ। ਜਿਹੜੇ ਇਹਨਾਂ ਨੇ ਬੰਦੇ ਲਿਖਾਏ ਸੀ, ਸਾਰਿਆਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ, ਉਹ ਸਿੱਟ ਵੱਲੋਂ ਕੀਤੀ ਜਾਵੇ।
ਸਰ, ਹੁਣ ਪ੍ਰੋਟੈਸਟ ਕੀਤਾ ਜਾ ਰਿਹਾ, ਬਾਰ-ਬਾਰ ਮੰਗ ਕਰ ਰਹੀ ਹੈ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਹਜੇ ਵੀ ਕੋਈ ਕਮੀ ਰਹਿੰਦੀ ਹੈ ਲੱਗ ਰਹੀ?
ਨਹੀਂ, ਜਿਹੜੀਆਂ ਇਹਨਾਂ ਦੀਆਂ ਦੇਖੋ, ਪਹਿਲਾਂ ਸੀਗਾ ਕਿ FIR ਉਹਨਾਂ ਦੇ ਬਿਆਨ ਤੇ ਕੀਤੀ ਜਾਵੇ, ਉਹ ਹੋ ਗਈ। ਸੀਨੀਅਰ ਆਫੀਸਰ ਦੇ ਲੈਵਲ ਦੀ ਸਿੱਟ ਬਣ ਗਈ। ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼। ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ, ਸਾਰੇ ਸਸਪੈਂਡਡ ਨੇ। ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ। ਇਨ ਐਡੀਸ਼ਨ ਇਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ, ਸੋ ਉਹ ਵੀ ਇਹਨਾਂ ਨੂੰ 2 PSO ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ।
ਕਹਿ ਰਹੀ ਹੈ ਕਿ ਹੁਣ ਕਹਿ ਰਹੀ ਹੈ ਕਿ ਗ੍ਰਿਫਤਾਰ ਵੀ ਕੀਤੇ ਜਾਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ।
ਦੇਖੋ, ਉਹ ਸਿੱਟ ਨੇ ਕਰਨੀ ਹੈ ਤਫਤੀਸ਼, ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਉਹ ਸਿੱਟ ਆਊਗੀ, ਆਪਣੀ ਤਫਤੀਸ਼ ਸ਼ੁਰੂ ਕਰੇਗੀ, ਉਸ ਤੋਂ ਬਾਅਦ ਵੇਖਾਂਗੇ।
ਸਰ, ਕੋਈ ਟਾਈਮ ਬਾਉਂਡ ਕੀਤਾ ਜੀ ਇਨਕੁਆਇਰੀ ਦਾ ਕਿ ਇੰਨੇ
ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਅਸੀਂ 45 ਦਿਨ ਦੀ ਟਾਈਮ ਬਾਉਂਡ ਕੀਤੀ ਹੈ, ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਇਰੀ ਹੋਣੀ, ਉਹਦਾ ਡਿਸੀਜਨ 45 ਡੇਜ਼ 'ਚ ਹੋ ਜਾਵੇ।
ਲੁਧਿਆਣਾ ਤੋਂ ਕੈਮਰਾਮੈਨ ਅਮਿਤ ਦੇ ਨਾਲ ਵਿਸ਼ਾਲ ਕਪੂਰ, Khabarsar ਨਿਊਜ਼, ਲੁਧਿਆਣਾ।